ਹallelujah so ਅੱਜ ਅਸੀਂ ਜਿਸ ਵਚਨ ਦੇ ਉੱਤੇ ਗੌਰ ਕਰਾਂਗੇ ਉਹ ਵਚਨ ਹੈ the power of spoken, of spoken words ਬੋਲੇ ਹੋਏ ਸ਼ਬਦਾਂ ਦੀ ਸਮਰਥ ਤਾਂ ਅੱਜ ਅਸੀਂ ਇਸ ਬਾਰੇ ਵਿੱਚ ਸਿੱਖਾਂਗੇ ਕਿ ਜਿਹੜੇ ਸ਼ਬਦ ਬੋਲੇ ਜਾਂਦੇ ਆ ਉਹਨਾਂ ਦੀ ਸਮਰਥ ਕਿੰਨੀ ਹੈ ਹallelujah ਅਸੀਂ ਬਹੁਤ ਸਧਾਰਨ ਤੌਰ ਤੇ ਲੈਣੇ ਆ ਜਦੋਂ ਅਸੀਂ ਕੁਝ ਵੀ ਬੋਲ ਦਿੰਦੇ ਹਾਂ ਬਹੁਤ ਜ਼ਿਆਦਾ ਸਧਾਰਨ ਕੁਝ ਵੀ ਬੋਲ ਦਿੰਨੇ ਆ ਕਿਸੇ ਨੂੰ ਵੀ ਬੋਲ ਦਿੰਨੇ ਆ ਤੇ ਜਦੋਂ ਮਰਜ਼ੀ ਬੋਲ ਦਿੰਨੇ ਆ ਇੱਕ ਗੱਲ ਯਾਦ ਰੱਖਿਓ ਸ਼ਬਦ ਕਦੀ ਮਰਦਾ ਨਹੀਂ ਇੱਕ ਵਾਰੀ ਜਿਹੜਾ ਸ਼ਬਦ ਤੁਹਾਡੇ ਮੂੰਹ ਚੋਂ ਨਿਕਲ ਗਿਆ ਉਹ ਕਦੀ ਵੀ ਖਤਮ ਨਹੀਂ ਹੁੰਦਾ ਅਰ ਹਰ ਇੱਕ ਸ਼ਬਦ ਚਾਹੇ ਉਹ ਹਾਸੇ ਵਾਲਾ ਆ ਰੋਣ ਵਾਲਾ ਆ ਗੁੱਸੇ ਵਾਲਾ ਆ ਆਸ਼ੀਸ਼ ਵਾਲਾ ਆ ਨਰਾਜ਼ਗੀ ਵਾਲਾ ਜਿੱਦਾਂ ਦਾ ਵੀ ਆ ਉਹਦੀ ਆਪਣੀ ਇੱਕ ਐਨਰਜੀ ਆ ਉਹਦੀ ਆਪਣੀ ਇੱਕ ਊਰਜਾ ਆ ਤੇ ਜਿਹੜਾ ਵੀ ਸ਼ਬਦ ਤੁਹਾਡੇ ਮੂੰਹ ਚੋਂ ਨਿਕਲਦਾ ਹੈ ਨਾ ਉਹ ਇੱਕ ਊਰਜਾ ਪੈਦਾ ਕਰਦਾ ਹੈ ਰੋਸ ਊਰਜਾ ਨੇ ਕੰਮ ਕਰਨਾ ਤੁਹਾਡੇ ਜੀਵਨ ਵਿੱਚ ਜੋ ਵੀ ਤੁਸੀਂ ਸ਼ਬਦ ਬੋਲਦੇ ਆ ਉਹਨਾਂ ਸ਼ਬਦਾਂ ਨੇ ਤੁਹਾਡੇ ਜੀਵਨ ਵਿੱਚ ਕੰਮ ਕਰਨਾ ਆ ਇਸ ਲਈ ਜਦੋਂ ਵੀ ਬੋਲੋ ਸਿਆਣੇ ਕਹਿੰਦੇ ਹੁੰਦੇ ਪਹਿਲਾਂ ਤੋਲੋ ਫਿਰ ਬੋਲੋ ਕਿਉਂ ਉਹਨਾਂ ਨੇ ਕਿਹਾ ਪਹਿਲਾਂ ਤੋਲੋ ਕਿਉਂਕਿ ਸ਼ਬਦ ਮਰਨਾ ਨਹੀਂ ਸ਼ਬਦ ਨੇ ਕੰਮ ਕਰਨਾ ਆ ਜੇ ਗਲਤ ਬੋਲ ਹੋ ਗਿਆ ਤੇ ਉਹਨੇ ਗਲਤ ਕੰਮ ਤੇ ਲੱਗ ਜਾਣਾ ਜੇ ਠੀਕ ਬੋਲ ਹੋ ਗਿਆ ਤੇ ਫੇਰ ਠੀਕ ਕੰਮ ਹੋਣ ਲੱਗ ਜਾਣਾ ਸ਼ਬਦ ਸਾਡੇ ਜੀਵਨ ਦੀ ਰਚਨਾ ਕਰਦੇ ਆ ਸਾਡੀ ਰਚਨਾ ਪਰਮੇਸ਼ਵਰ ਨੇ ਕੀਤੀ ਤੇ ਸਾਡੇ ਜੀਵਨ ਦੀ ਰਚਨਾ ਸਾਡੇ ਸ਼ਬਦਾਂ ਨੇ ਕਰਨੀ ਹੈ ਜੇ ਹੋ ਜਿਆ ਤੁਸੀਂ ਬੋਲੋਗੇ ਉਹੋ ਜਿਆ ਤੁਹਾਡਾ ਜੀਵਨ ਹੋਈ ਜਾਣਾ ਹੈ ਬਹੁਤ ਸਾਰੇ ਸ਼ਬਦ ਆ ਉਹ ਬੋਲੇ ਨਹੀਂ ਗਏ ਪਰ ਤੁਹਾਡੇ ਅੰਦਰ ਆ ਵਿਚਾਰਾਂ ਦੇ ਰੂਪ ਵਿੱਚ ਆ ਪਰ ਇੱਕ ਦਿਨ ਉਹ ਹੀ ਵਿਚਾਰ ਸ਼ਬਦ ਦੇ ਰੂਪ ਵਿੱਚ ਜਨਮ ਲੈਂਦੇ ਆ ਇਸ ਲਈ ਸਾਡੇ ਵਿਚਾਰਾਂ ਦਾ ਸ਼ੁੱਧ ਹੋਣਾ ਵੀ ਬਹੁਤ ਜ਼ਰੂਰੀ ਆ ਤੇ ਸਾਡੇ ਸ਼ਬਦਾਂ ਦਾ ਸ਼ੁੱਧ ਹੋਣਾ ਵੀ ਬਹੁਤ ਜ਼ਰੂਰੀ ਹੈ ਅਗਰ ਅਸੀਂ ਚਾਹੁੰਦੇ ਹਾਂ ਸਾਡਾ ਜੀਵਨ ਸੋਹਣਾ ਹੋਵੇ ਤੇ ਸਾਡੇ ਵਿਚਾਰ ਸੋਹਣੇ ਹੋਣੇ ਚਾਹੀਦੇ ਤਾਂ ਜੋ ਸੋਹਣੇ ਸ਼ਬਦ ਜਨਮ ਲੈਣ ਜੇਕਰ ਤੁਸੀਂ ਆਪਣੇ ਮੂੰਹ ਚੋਂ ਗਲਤ ਸ਼ਬਦ ਉਚਾਰਦੇ ਜਾਓਗੇ ਤਾਂ ਫਿਰ ਤੁਹਾਡੇ ਜੀਵਨ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆ ਉਹ ਗਲਤ ਹੁੰਦੀਆਂ ਜਾਣਗੀਆਂ ਤੁਹਾਨੂੰ ਸਮਝ ਤੱਕ ਨਹੀਂ ਆਉਣੀ ਕਿ ਸਾਡੇ ਜੀਵਨ ਚ ਇਹ ਹੋ ਕਿਉਂ ਰਿਹਾ ਹੈ ਬਹੁਤ ਸਾਰੇ ਲੋਕੀ ਕਹਿੰਦੇ ਅਸੀਂ ਤਾਂ ਕਦੀ ਕਿਸੇ ਦਾ ਬੁਰਾ ਕੀਤਾ ਹੀ ਨਹੀਂ ਅਸੀਂ ਕਿਸੇ ਦਾ ਬੁਰਾ ਤੱਕਿਆ ਹੀ ਨਹੀਂ ਫੇ ਸਾਡੇ ਨਾਲ ਬੁਰਾ ਪਤਾ ਨਹੀਂ ਕਿਉਂ ਹੋਈ ਜਾਂਦਾ ਤੁਸੀਂ ਠੀਕ ਕਹਿ ਰਹੇ ਹੋ ਤੁਸੀਂ ਕਿਸੇ ਦਾ ਬੁਰਾ ਨਹੀਂ ਕੀਤਾ ਕਿਸੇ ਦਾ ਬੁਰਾ ਨਹੀਂ ਤੱਕਿਆ ਪਰ ਬਹੁਤ ਸਾਰੇ ਲੋਕੀ ਆ ਉਹ ਗੱਲ-ਗੱਲ ਨਾਲ ਆਪਣੇ ਆਪ ਨੂੰ ਸ਼ਰਾਪਿਤ ਕਰਦੇ ਰਹਿੰਦੇ ਆ ਆਪਣੇ ਆਪ ਦੇ ਬਾਰੇ ਵਿੱਚ ਗਲਤ ਬੋਲਦੇ ਰਹਿੰਦੇ ਆ ਅਰ ਜੋ ਉਹ ਆਪਣੇ ਲਈ ਬੋਲਦੇ ਆ ਉਹੀ ਉਹਨਾਂ ਦੇ ਜੀਵਨ ਦੇ ਵਿੱਚ ਬਨਣਾ ਸ਼ੁਰੂ ਹੋ ਜਾਂਦਾ ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਇਸ ਸ੍ਰਿਸ਼ਟੀ ਦੀ ਰਚਨਾ ਸ਼ਬਦ ਦੇ ਦੁਆਰਾ ਹੋਈ ਹੈ ਤੁਹਾਨੂੰ ਪਤਾ ਹੈ ਇਸ ਗੱਲ ਦਾ ਜਦੋਂ ਤੁਸੀਂ ਉਤਪਤੀ ਕਿਤਾਬ ਖੋਲ੍ਹਦੇ ਆ ਤਾਂ ਸ਼ਬਦ ਦੇ ਦੁਆਰਾ ਖੁਦਾ ਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਹੈ ਪਰਮੇਸ਼ਵਰ ਨੇ ਆਪਣੀ ਪਹਿਚਾਨ ਉਹ ਕੌਣ ਆ ਕਿੰਨੀ ਸਮਰਥ ਆ ਪਰਮੇਸ਼ਵਰ ਦੇ ਅੰਦਰ ਸ਼ਬਦ ਦੇ ਦੁਆਰਾ ਪਰਮੇਸ਼ਵਰ ਨੇ ਆਪਣੇ ਆਪ ਨੂੰ ਇੰਟਰਡਿਊਸ ਕੀਤਾ ਸਾਡੇ ਨਾਲ ਕਿ ਉਹ ਪਰਮੇਸ਼ਵਰ ਉਨੇ ਸ਼ਬਦ ਬੋਲੇਆ ਤੇ ਇਦਾਂ ਚੀਜ਼ਾਂ ਹੋ ਗਈਆਂ ਦਿਨ ਰਾਤ ਵੱਖ-ਵੱਖ ਹੋ ਗਈ ਧਰਤੀ ਤੇ ਪਾਣੀ ਵੱਖ-ਵੱਖ ਹੋ ਗਏ ਸਮੁੰਦਰ ਮੱਛੀਆਂ ਦੇ ਨਾਲ ਭਰ ਗਏ ਪਾਣੀ ਜਿਹੜੇ ਸੀਗੇ ਧਰਤੀ ਰਿੰਗਣ ਵਾਲਿਆਂ ਦੇ ਨਾਲ ਚੱਲਣ ਵਾਲਿਆਂ ਦੇ ਨਾਲ ਆਕਾਸ਼ ਉੱਡਣ ਵਾਲਿਆਂ ਦੇ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ ਤਾਂ ਸਾਰੀ ਰਚਨਾ ਸ਼ਬਦ ਦੇ ਦੁਆਰਾ ਹੈ ਪਰਮੇਸ਼ਵਰ ਨੇ ਸ਼ਬਦ ਬੋਲੇ ਤੇ ਸ਼ਬਦ ਪੂਰੇ ਹੋ ਗਏ ਅਰ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸਰੂਪ ਤੇ ਬਣਾਇਆ ਜੇਕਰ ਮਨੁੱਖ ਪਰਮੇਸ਼ਵਰ ਦੇ ਸਰੂਪ ਉੱਤੇ ਆ ਤਾਂ ਇਹਦਾ ਮਤਲਬ ਜਦੋਂ ਮਨੁੱਖ ਬੋਲਦਾ ਆ ਤਾਂ ਇਹਦੇ ਵੀ ਸ਼ਬਦ ਪੂਰੇ ਹੁੰਦੇ ਆ ਤੁਸੀਂ ਜਦੋਂ ਬੋਲ ਕੇ ਕਿਸੇ ਨੂੰ ਆਵਾਜ਼ ਲਗਾਉਨੇ ਹੋ ਤੁਹਾਡੇ ਵੱਲ ਨੂੰ ਆਉਂਦਾ ਕਿ ਨਹੀਂ ਇਹਦਾ ਮਤਲਬ ਤੁਹਾਡੇ ਸ਼ਬਦ ਦੇ ਵਿੱਚ ਤਾਕਤ ਹੈਗੀ ਆ ਤੁਸੀਂ ਕਿਹਾ ਉਹਨੂੰ ਇੱਧਰ ਨੂੰ ਆ ਤੇ ਉਹ ਪੂਰਾ ਸਰੀਰ ਲੈ ਕੇ ਆ ਗਿਆ ਤੁਹਾਡੇ ਤੱਕ ਤੁਸੀਂ ਕਿਸੇ ਨੂੰ ਕਿਹਾ ਕੰਮ ਕਰ ਉਹ ਕੰਮ ਕਰਨ ਲੱਗ ਗਿਆ ਨਹੀਂ ਬੋਲੇ ਨਾ ਉਹ ਤੁਹਾਡੇ ਵੱਲ ਨੂੰ ਆਇਆ ਸੀ ਨਾ ਉਹ ਕੰਮ ਕਰ ਰਿਹਾ ਸੀ ਤੁਸੀਂ ਬੋਲਿਆ ਤੇ ਉਹ ਆ ਵੀ ਗਿਆ ਉਹ ਕੰਮ ਵੀ ਕਰਨ ਲੱਗਿਆ ਇੱਥੋਂ ਤੱਕ ਕਿ ਸ਼ਬਦ ਨੂੰ ਸੁਣ ਕੇ ਜਾਨਵਰ ਵੀ ਕੰਮ ਦੇ ਵਿੱਚ ਲੱਗ ਜਾਂਦੇ ਆ ਤਾਂ ਤੁਹਾਡੇ ਆਲੇ-ਦੁਆਲੇ ਦੀ ਜਿਹੜੀ ਹਵਾ ਆ ਇਹ ਸਾਰੀ ਤੁਹਾਡੇ ਸ਼ਬਦਾਂ ਨੂੰ ਸੁਣ ਰਹੀ ਆ ਵਚਨ ਵਿੱਚ ਲਿਖਿਆ ਆ ਤੂੰ ਨਾ ਬੋਲ ਮਤਲਬ ਇਹ ਨਹੀਂ ਹੈ ਕਿ ਤੁਸੀਂ ਲੋਕਾਂ ਵਿੱਚ ਹੀ ਕੁਝ ਗਲਤ ਨਹੀਂ ਬੋਲਣਾ ਤੂੰ ਆਪਣੇ ਮਨ ਦੇ ਅੰਦਰ ਵੀ ਕੁਝ ਗਲਤ ਨਾ ਬੋਲ ਤੂੰ ਲੋਕ ਛੱਪ ਕੇ ਵੀ ਕੋਈ ਗਲਤ ਗੱਲ ਨਾ ਬੋਲ ਕਿਉਂਕਿ ਕਹਿੰਦਾ ਹਰ ਵੇਰਥ ਗੱਲ ਦਾ ਜਿਹੜਾ ਹੈ ਤੇ ਤੋਂ ਹਿਸਾਬ ਲਿਆ ਜਾਣਾ ਹੈ ਬਹੁਤ ਅੱਖਰ ਆ ਜਿਹੜੇ ਅਸੀਂ ਬੋਲ ਕੇ ਕਹਿੰਨੇ ਮੈਂ ਉਦਾਂ ਹੀ ਕਿਹਾ ਸੀ ਹੁਣ ਭਾਵੇਂ ਤੂੰ ਕਹਿੰਦਾ ਆ ਮੈਂ ਉਦਾਂ ਹੀ ਕਿਹਾ ਸੀ ਪਰ ਜਿਹੜੇ ਉਦਾਂ ਵੀ ਕਹੇ ਆ ਨਾ ਕਈ ਵਾਰੀ ਉਹਨਾਂ ਦਾ ਵੀ ਤੁਹਾਨੂੰ ਨਤੀਜਾ ਭੁਗਤਣਾ ਪੈਂਦਾ ਕਈ ਵਾਰੀ ਕੋਈ ਜਣਾ ਤੁਹਾਡੇ ਨਾਲ ਰੁੱਸ ਜਾਂਦਾ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਤੇ ਤੁਸੀਂ ਕਹਿੰਦੇ ਪਤਾ ਨਹੀਂ ਕਿਉਂ ਰੁੱਸਿਆ ਮੈਂ ਤੈਨੂੰ ਕੁਝ ਕਿਹਾ ਨਹੀਂ ਫੇਰ ਜਦੋਂ ਤੁਸੀਂ ਉਹਨੂੰ ਪੁੱਛਦੇ ਆ ਉਹ ਕੋਈ ਛੋਟੀ ਜੀ ਗੱਲ ਹੁੰਦੀ ਜਿਹੜੀ ਤੁਹਾਨੂੰ ਦੱਸਦਾ ਆ ਤੁਸੀਂ ਉਹਨੂੰ ਕਹਿੰਦੇ ਲੈ ਮੈਨੂੰ ਥੋੜੀ ਪਤਾ ਸੀ ਤੈਨ ਇਦਾਂ ਮੰਨ ਲੈਣਾ ਮੈਂ ਤਾਂ ਉਦਾਂ ਹੀ ਕਿਹਾ ਸੀ ਪਰ ਕੀ ਹੋਇਆ ਤੁਸੀਂ ਕਿਹਾ ਸੀ ਨਾ ਤੁਸੀਂ ਬੋਲਿਆ ਸੀ ਇਸ ਲਈ ਉਹ ਤੁਹਾਡੇ ਜੀਵਨ ਦੇ ਵਿੱਚ ਪੂਰਾ ਹੋ ਗਿਆ ਯਾ ਜਿੱਦਾਂ ਵੀ ਕਿਹਾ ਸੀ ਕਈ ਵਾਰੀ ਲੋਕੀ ਕਹਿੰਦੇ ਸਹਿ ਸੁਭਾਅ ਕਰਿਆ ਤੇ ਇਦਾਂ ਹੀ ਹੋ ਗਿਆ ਮੈਂ ਚਾਹੁੰਦਾ ਨਹੀਂ ਸੀ ਇਦਾਂ ਹੋਏ ਮੇਰੇ ਤੋਂ ਕੈ ਹੋ ਗਿਆ ਤੇ ਲੈ ਮੈਨੂੰ ਕੀ ਪਤਾ ਸੀ ਇਦਾਂ ਹੋ ਜਾਣਾ ਪਰ ਜਿੱਦਾਂ ਤੁਸੀਂ ਬੋਲਿਆ ਸੀ ਉਦਾਂ ਹੀ ਹੋ ਗਿਆ ਤਾਂ ਜਿਹੜੇ ਸਪੋਕਨ ਵਰਡਸ ਆ ਜਿਹੜੇ ਬੋਲੇ ਹੋਏ ਸ਼ਬਦ ਆ ਇਹ ਬਹੁਤ ਜ਼ਿਆਦਾ ਸਮਰਥੀ ਆ ਜਿੱਦਾਂ ਤੀਰ ਕਮਾਨ ਚੋਂ ਨਿਕਲਿਆ ਵਾਪਸ ਨਹੀਂ ਆਉਂਦਾ ਇਦਾਂ ਹੀ ਗੱਲ ਜ਼ੁਬਾਨ ਚੋਂ ਨਿਕਲੀ ਜਿਹੜੀ ਆ ਨਾ ਉਹ ਵਾਪਸ ਨਹੀਂ ਆਉਂਦੀ ਜੇਕਰ ਇੱਕ ਇਨਸਾਨ ਦੇ ਜਿਹੜੇ ਮੂੰਹ ਦੇ ਸ਼ਬਦ ਆ ਉਹਨਾਂ ਦੇ ਵਿੱਚ ਇੰਨੀ ਤਾਕਤ ਆ ਤਾਂ ਗੌਰ ਕਰਕੇ ਦੇਖੋ ਉਹ ਸ਼ਬਦ ਜਿਹੜੇ ਪਰਮੇਸ਼ਵਰ ਦੇ ਮੂੰਹ ਚੋਂ ਨਿਕਲੇ ਹੋਏ ਆ ਉਹਨਾਂ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਹੈ